ਬਿਲਕੁਲ ਜੀ, ਮੈਂ ਜਾਣਾ ਹੈ ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸਹੁੰ ਵੀ ਨਹੀਂ ਚੁਕਾਈ। ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ। ਦੇਖੋ ਜੀ, ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ, ਹੌਲੀ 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 ਫਿਰ ਇਹ ਵੱਧਦੀ ਵੱਧਦੀ ਅੱਜ ਮਤਲਬ ਦੋ ਧੜਿਆਂ ਚ ਅਖੀਰ ਹੋਈ ਗਈ ਆ ਅਖੀਰ ਨੂੰ। ਤੇ ਇਸ ਗੱਲ ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ, ਬਾਦਲ ਨੂੰ ਵੀ। ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ। ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ, ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂ। ਸੰਗ ਮੈਨੂੰ ਪ੍ਰਧਾਨ ਜੀ ਨੇ, ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇਨਵਾਈਟ ਕੀਤਾ ਸੀ ਸਨਮਾਨ ਕਰਨ ਵਾਸਤੇ, ਤਾਂ ਅਸੀਂ ਉਰੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਚ ਆਏ ਆ, ਮੈਂ ਉਰੇ ਮੱਥਾ ਟੇਕਣ ਆਏ ਆ।
ਆਇਆ ਪੁੱਤਰ। ਤੇ ਕਿਹੋ ਜਿਹਾ ਸਮੇਂ ਤੇ ਉਹ ਇੱਥੇ ਆਏ ਹੋ ਤੇ ਹੋਰ ਕੀ ਇੱਥੇ ਸ਼ਹਿਰ 'ਚ ਕਿੱਥੇ ਫੇਰਾ ਪਿਆ ਤੁਹਾਡਾ?
ਹੋਰ ਨਹੀਂ, ਉਰੇ ਸਪੈਸ਼ਲੀ ਆਏ ਆ ਅਸੀਂ, ਉਰੇ ਹੀ ਆਏ ਆ ਸਪੈਸ਼ਲ ਮੱਥਾ ਟੇਕਣ।
ਉਸ ਤੋਂ ਬਾਅਦ ਪਾਰਲੀਮੈਂਟ ਵੀ ਸਹੁੰ ਚੱਕ ਲਈ ਹੈ ਤੇ ਕਿਹੋ ਜਿਹੇ ਮੁੱਦੇ ਤੇ ਲੈ ਕੇ ਹੁਣ ਜਾ ਰਹੇ ਹੋ?
ਪਾਰਲੀਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਤਾਂ ਪਹਿਲਾਂ ਪ੍ਰਾਇੋਰਟੀ ਤੇ ਹੈ। ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ, ਦੂਜਾ ਬੰਦੀ ਸਿੰਘ, ਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ, ਉਹਦੇ ਵਿੱਚ ਜਿਹੜੀ ਸਜ਼ਾ ਹੈ ਤਿੰਨ ਸਾਲ ਦੀ ਹੈ, ਸਜ਼ਾ ਘੱਟ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ, ਘੱਟੋ ਘੱਟ ਉਮਰ ਕੈਦ।
ਇੱਕ ਅ, ਜਲੰਧਰ ਜਿਮਨੀ ਚੋਣ ਲੈ ਕੇ ਕੀ- ਕੀ ਲੱਗ ਰਿਹਾ ਹੈ, ਕਿਉਂਕਿ ਵੱਖ ਵੱਖ ਪਾਰਟੀਆਂ 'ਚ ਤੁਹਾਡਾ ਕਿੰਨਾ ਸਮਰਥਨ ਰਿਹਾ?
ਨਹੀਂ, ਸਾਡਾ ਕਿਸੇ ਕੋਲ ਨੂੰ ਸਮਰਥਨ ਨਹੀਂ ਹੈ ਜੀ ਜਿਮਨੀ ਚੋਣ ਦਾ, ਅਸੀਂ ਕਿਸੇ ਲਈ ਮਤਲਬ ਸਮਰਥਨ ਨਹੀਂ ਹੈ, ਬਿਲਕੁਲ ਵੀ ਨਹੀਂ ਹੈ ਜੀ।
ਜੀ, ਇੱਕ ਸ਼੍ਰੋਮਣੀ ਅਕਾਲੀ ਤੁਹਾਡਾ ਕੀ ਲੈਣਾ ਕਿ ਜੋ ਚੱਲਦਾ ਪਿਆ ਪਾਰਟੀ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਹਟਾਓ, ਦੋ ਫਾੜ ਪਾ ਰਹੇ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਪੰਥਕ ਨੁਮਾਇੰਦਗੀ ਕਰਦੀ ਕਿਸੇ ਪਾਰਟੀ ਹੁਣ ਹਾਲਾਤ ਨੇ ਤੁਹਾਨੂੰ ਕੀ ਲੱਗਦਾ?
ਹਾਂਜੀ, ਨਹੀਂ, ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ। ਮਤਲਬ ਜਿਹੜੇ ਬੰਦੇ ਉਹ ਪਾਰਟੀ ਦੇ ਵਰਕਰ ਹੈ ਜਾਂ ਲੀਡਰ ਹੈ, ਸੀਨੀਅਰ ਲੀਡਰ ਹੈ, ਉਹ ਨਹੀਂ ਸਮਝਦੇ ਵੀ ਸੁਖਬੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਹੈ ਪਾਰਟੀ ਚਲਾਉਣ ਦੀ, ਉਹ ਫਿਰ ਅੱਡ ਹੋਣਾ ਚਾਹੁੰਦੇ ਆ, ਉਹਨਾਂ ਦਾ ਮੈਟਰ ਹੈ ਜੀ ਆਪਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਜੋ ਸੁਖਬੀਰ ਬਾਦਲ ਲਗਾਤਾਰ ਪਹਿਲਾਂ ਵਿਰੋਧ ਹੁੰਦਾ ਰਿਹਾ ਹੈ, ਪ- ਕੀ ਛੱਡਣਾ ਚਾਹੀਦਾ ਉਹਨਾਂ ਨੂੰ, ਕੀ ਮੰਨਣਾ?
ਦੇਖੋ ਜੀ, ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ। ਹੌਲੀ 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 ਫਿਰ ਇਹ ਵੱਧਦੀ ਵੱਧਦੀ ਅੱਜ ਮਤਲਬ ਦੋ ਧੜਿਆਂ ਚ ਅਖੀਰ ਹੋਈ ਗਈ ਆ ਅਖੀਰ ਨੂੰ। ਤੇ ਇਸ ਗੱਲ ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ, ਬਾਦਲ ਨੂੰ ਵੀ।
ਇੱਕ ਬਰਨਾਲਾ ਲੈ ਕੇ ਵੀ ਅ, ਜਿਹੜੇ, ਅ, ਡਿਬਰੂਗੜ੍ਹ ਚ ਬੰਦ ਨੇ, ਉਹ ਕਹਿੰਦੇ ਕਿ ਚੋਣ ਲੜਾਂਗੇ। ਅ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੋ ਜਿਹਾ ਰਹੇਗਾ, ਸਮਰਥਨ ਤੁਹਾਨੂੰ ਰਹੇਗਾ?
ਹਾਂਜੀ, ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ।
ਅੱਛਾ ਜੀ, ਤੁਸੀਂ ਕੋਈ ਮੁਹਿੰਮ ਵੀ ਚਲਾਓਗੇ ਇਸ ਨੂੰ ਲੈ ਕੇ, ਕੋਈ ਪ੍ਰਚਾਰ ਵੀ ਆਉਂਦੇ ਸ਼ੁਰੂ?
ਹਾਂ, ਆਪਣਾ ਬਿਲਕੁਲ ਜੀ, ਮੈਂ ਜਾਣਾ ਹੈ ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਉਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸਹੁੰ ਵੀ ਨਹੀਂ ਚੁਕਾਈ।
ਜੀ ਜੀ ਤੇ ਤੁਹਾਨੂੰ ਇਸ ਲੈ ਕੇ ਤੁਹਾਡੀ ਪੈਰਿਸ ਲੈ ਕੇ ਉਸ ਤੋਂ ਇਲਾਵਾ ਤੁਹਾਡਾ ਕੀ ਹੋਰ ਕਹਿਣਾ ਚਾਹੋਗੇ?
ਹਾਂ,
ਸੂਬੇ ਜੋ ਕਾਨੂੰਨ ਵਿਵਸਥਾ ਸਥਿਤੀ ਬਣੀ ਹੈ, ਨਸ਼ਾ ਲੈ ਕੇ ਤੁਸੀਂ ਗੱਲ ਕੀਤੀ ਸੀ, ਡਰੱਗਸ ਨੂੰ ਲੈ ਕੇ ਤੁਹਾਡਾ ਕੀ?
ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ। ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ, ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂ।
ਜੀ ਜੀ ਤੇ ਉਸ ਤੋਂ ਇਲਾਵਾ ਕੀ ਕਹਿਣਾ ਚਾਹੋਗੇ ਕਿ ਹੋਰ ਵੀ ਸ- ਸਰਕਾਰ ਵੱਲੋਂ ਵੀ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ, ਜਿਵੇਂ ਅ, ਭ੍ਰਿਸ਼ਟਾਚਾਰ ਦਾ ਕਾਫੀ ਵੱਡਾ ਮੁੱਦਾ ਹੈਗਾ ਸਰਕਾਰ ਦਾਅਵੇ, ਤੁਹਾਨੂੰ ਕੀ ਲੱਗਦਾ ਹੈ ਕਰਪਸ਼ਨ ਜਦ ਤੱਕ ਵੀ ਪੁਲਿਸ ਵਾਲਿਆਂ ਪਿੱਛੇ ਬਦਲੀਆਂ ਕੀਤੀਆਂ ਸੀਗੀਆਂ ਸੀਐਮ ਸਾਹਿਬ ਨੇ ਵੱਡੇ ਪੱਧਰ ਤੇ?
ਪਹਿਲਾਂ ਜੀ, ਪਹਿਲਾਂ ਵਾਲੀਆਂ ਸਰਕਾਰਾਂ 'ਚ ਚਲੋ ਜੇ ਪੈਸੇ ਦਿੰਦੇ ਸੀ ਕੰਮ ਤਾਂ ਹੁੰਦੇ ਸੀ, ਹੁਣ ਤਾਂ ਪੈਸੇ ਵੀ ਲੋਕ ਦਈ ਜਾਂਦੇ ਆ, ਕੰਮ ਫੇਰ ਨਹੀਂ ਹੁੰਦਾ।
ਜੀ ਜੀ
ਬਹੁਤ ਮਾੜਾ ਹਾਲ ਹੈ ਸਰਕਾਰ ਦਾ। ਬਿਜ਼ਨਸਮੈਨ ਹੈ ਉਹ ਅਲੱਗ ਰੋ ਮਤਲਬ ਰੋਈ ਜਾਂਦੇ ਆ, ਉਹ ਕਹਿੰਦੇ ਬਾਈ ਜੀ ਵੀ ਇੰਨਾ ਮਾੜਾ ਹਾਲ ਸਾਡੇ ਬਿਜ਼ਨਸ ਦਾ ਕਦੇ ਨਹੀਂ ਹੋਇਆ ਜਿੰਨਾ ਭਗਵੰਤ ਮਾਨ ਦੀ ਸਰਕਾਰ 'ਚ ਹੋਇਆ ਹੈ।
ਜੀ
ਬਹੁਤ ਮਾੜੀ ਗੱਲ ਹੈ ਐਕਚੁਅਲੀ ਨਾ। ਕੇਜਰੀਵਾਲ ਨੂੰ ਵੀ ਦੇਖ ਕੇ ਕੋਈ ਰਿਸਪੌਂਸਿਬਲ ਬੰਦਾ ਅਪਾਇੰਟ ਕਰਨਾ ਚਾਹੀਦਾ ਸੀ ਐਜ਼ ਅ ਸੀਐਮ। ਨਹੀਂ, ਮੈਂ ਸਮਝਦਾ ਵੀ ਇਹ ਬੰਦਾ ਕਾਬਲ ਨਹੀਂ ਹੈ ਸੀਐਮ ਬਣਨ ਦੇ।
ਤੇ ਕਰਜ਼ਾ ਵੀ ਲੈ ਰਿਹਾ ਕਿ ਦੋ ਹਜ਼ਾਰ ਕਰੋੜ ਦਾ ਕਿ ਆਰਡੀਐਫ ਦਾ ਪੈਸਾ ਨਹੀਂ ਆਇਆ ਦੋ।
ਕਿਹੜਾ ਕੋਲੋਂ ਦੇਣੇ ਆ ਜੀ?
ਲੋਕਾਂ ਦੇ।
ਕਰਜ਼ਾ ਹੈ, ਬਾਅਦ ਚ ਬਾਹਰ ਚ ਚਲੇ ਜਾਊਗਾ, ਮੁੜ ਕੇ ਸਰਕਾਰੀ ਖਾਤੇ 'ਚ ਪਏ ਰਹਿਣੇ ਆ। ਕਿਹੜਾ ਕਰਜ਼ਾ ਇਹਨੇ ਘਰੋਂ ਦੇਣਾ, ਜਿੰਨਾ ਮਰਜ਼ੀ ਲੈ ਲਵੇ।
ਜੀ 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 ਇੱਕ ਸ਼ੰਭੂ ਬਾਰਡਰ ਤੇ ਕਾਫੀ ਵਿਵਾਦ, ਕਿਉਂਕਿ ਆਲੇ ਪਿੰਡ ਜਿਹੜੇ ਧਰਨਾ ਲੱਗਿਆ, ਆਲੇ ਦੇ ਪਿੰਡ ਵਾਲੇ ਕਹਿੰਦੇ ਵਿਰੋਧ ਕਰ ਰਹੇ ਨੇ। ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਮ- ਸਮੱਸਿਆ ਦਾ ਹੱਲ ਕਦ ਤੱਕ ਹੋ ਸਕਦਾ ਹੈ ਕੋਈ?
ਹੋਣਾ ਚਾਹੀਦਾ ਜੀ, ਇਹ ਸਰਕਾਰ ਨੂੰ ਹੀ ਮੰਗਾਂ ਮੰਨਣੀਆਂ ਚਾਹੀਦੀਆਂ ਹੈ ਬਈ ਇਹਨਾਂ ਦਾ ਵੀ ਆਪਣਾ ਐਮਐਸਪੀ ਦਾ ਜਿਹੜਾ ਬਿੱਲ ਪਾਸ ਕਰਕੇ ਲਾਗੂ ਕਰਨ, ਐਮਐਸਪੀ ਦੇ ਬਿੱਲ ਆਵੇ ਐਮਐਸਪੀ ਤੇ।
ਜੀ ਜੀ ਜੀ
ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਹੀ ਚਾਹੀਦਾ ਹੈ ਜੀ।
ਤੁਸੀਂ ਹੁਣ MP ਹੋ, ਤੁਸੀਂ ਸੈਂਟਰ ਦੇ ਵਿੱਚ ਜਾਂਦੇ ਹੋ, ਤੁਸੀਂ ਇਹਨਾਂ ਦੀ ਮੰਗਾਂ ਰੱਖੋਗੇ ਜਾ ਕੇ ਇੱਥੇ ਸਾਹਮਣੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਅਸੀਂ ਹੁਣ ਵੀ ਮੇਰੇ ਨਾਲ ਗੱਲ ਹੋਈ ਸੀ ਸੈਂਟਰ ਦੇ ਵਿੱਚ, ਤੇ ਮੈਂ ਆਹੀ ਰੱਖਿਆ ਹੈ, ਮੰਗ ਹੀ ਰੱਖੀ ਹੈ ਬਈ ਇਹਨਾਂ ਨੂੰ ਐਮਐਸਪੀ ਦਿੱਤੀ ਜਾਵੇ ਜੀ।
ਇੱਕ
ਆਪਣਾ ਘਰ-ਬਾਰ ਛੱਡ ਕੇ ਬਾਹਰ ਸੜਕਾਂ ਤੇ ਬਹਿਣਾ ਵੀ ਕੋਈ ਸੌਖਾ ਨਹੀਂ ਹੁੰਦਾ, ਬਹੁਤ ਮੁਸ਼ਕਿਲ ਕੰਮ ਹੈ।
ਇੱਕ ਬੁੱਢਾ ਨਾਲਾ ਨਿਕਲਦਾ ਲੁਧਿਆਣਿਓਂ ਤੇ ਕਾਫੀ ਪੋਲੂਸ਼ਨ ਦਾ ਕਾਰਨ ਬਣਦਾ ਪਿਆ, ਕਾਫੀ ਪਰੇਸ਼ਾਨ।
ਹਾਂਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਉਸ ਨੂੰ ਲੈ ਕੇ ਤੁਸੀਂ ਕੋਈ ਉਪਰਾਲਾ ਕਰਨ ਜਾ ਰਹੇ ਹੋ, ਆਉਂਦੇ ਦਿਨਾਂ 'ਚ ਕੁਝ ਚੱਕਣ ਜਾ ਰਹੇ ਹੋ?
ਕੋਈ ਨਹੀਂ ਜੀ, ਜਿਵੇਂ ਹੀ ਮੈਟਰ ਮੇਰੇ ਕੋਲੇ ਪ੍ਰੋਪਰ ਆਏਗਾ, ਫਿਰ ਅਸੀਂ ਦੇਖਦੇ ਹਾਂ ਜੋ ਵੀ, ਕਿਉਂਕਿ ਪੋਲਿਊਸ਼ਨ ਦਾ ਜਿਹੜਾ ਮੈਟਰ ਹੈ, ਇਹ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਬਹੁਤ ਗੰਭੀਰ ਹੈ, ਹੈ ਨਾ? ਇਹਨੂੰ ਬਹੁਤ ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਗਿਆ, ਉਹਦੇ ਕਰਕੇ ਹੀ ਗਰਮੀ ਇੰਨੀ ਜ਼ਿਆਦਾ ਹੋ ਗਈ ਹੈ। ਹਾਂ, ਇਹਦਾ ਜਿਵੇਂ ਮੈਟਰ ਸਾਡੇ ਕੋਲੇ ਆਏਗਾ ਤੇ ਅਸੀਂ ਇਹਨੂੰ ਕੋਈ ਨਹੀਂ ਦੇਖਾਂਗੇ।
ਠੀਕ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।